ਵਧ ਰਹੇ ਤਾਪਮਾਨ ਨੂੰ ਲੈ ਕੇ ਸਿਹਤ ਵਿਭਾਗ ਨੇ ਆਮ ਲੋਕਾਂ ਨੂੰ ਇਸ ਤੋਂ ਬਚਣ ਦੀ ਕੀਤੀ اپੀਲ ਵਧੇਰੇ ਜਾਣਕਾਰੀ ਦਿੰਦੇ ਹੋਏ ਐਸ ਐਮਓ ਡਾਕਟਰ ਸੁਮਿਤ ਨੇ ਦੱਸਿਆ ਕਿ ਤਾਪਮਾਨ ਲਗਾਤਾਰ 42 ਤੱਕ ਚੱਲ ਰਿਹਾ ਹੈ 43 ਡਿਗਰੀ ਅਤੇ ਤਾਪਮਾਨ ਹੋਰ ਵਧਣ ਦੀ ਸੰਭਾਵਨਾ ਹੈ ਇਸ ਤੋਂ ਬਚਣ ਲਈ ਸਾਵਧਨ ਰਹਿਣ ਦੀ ਲੋੜ ਹੈ ਗਰਮੀ ਦੀ ਲਹਿਰ ਦੇ ਸ਼ੁਰੂਆਤੀ ਲੱਛਣ ਹਨ ਤੇਜ਼ ਧੜਕਣ ਪਸੀਨਾ ਆਉਣਾ ਘਬਰਾਟ ਇਸ ਤੋਂ ਬਾਅਦ ਸਰੀਰ ਦੇ ਕਈ ਹਿੱਸਿਆਂ 'ਤੇ ਦਰਦ ਉਲਟੀਆਂ ਆਉਣਾ ਜੇਕਰ ਤੁਸੀਂ ਫਿਰ ਵੀ ਜਾਣਕਾਰੀ ਨਹੀਂ ਰੱਖਦੇ ਤਾਂ ਹਾਰਟ ਅਟੈਕ ਵੀ ਹੋ ਸਕਦਾ ਹੈ ਜੋ ਜਾਣ ਲੈਵਾ ਹੈ ਕੋਲ ਡਰਿੰਕਸ ਅਤੇ ਹੋਰ ਸਾਫ ਡਰਿੰਕਸ ਨਹੀਂ ਪੀਣੇ ਚਾਹੀਦੇ ਨਾਰੀਅਲ ਪਾਣੀ ਨਿੰਬੂ ਪਾਣੀ ਤਰਬੂਜ਼ ਆਦਿ ਸ਼ਰੀਰ ਲਈ ਬਹੁਤ ਫਾਇਦੇਮੰਦ ਹਨ। ਪਾਕ ਵੱਲੋਂ ਆਪਣੇ ਸੰਦੇਸ਼ ਆ ਰਹੇ ਹਨ ਕੋ ਦੇ ਆਉਣ ਵਾਲਾ ਇੱਕ ਹਫਤਾ ਹੋਰ ਆਗਾਮੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ ਜਿਦੇ ਵਿੱਚ ਜਿਹੜਾ ਮੌਜੂਦੇ ਸਥਿਪੇੜੇ ਚੱਲਦੇ ਰਣਗੇ ਤੇ 45 ਡਿਗਰੀ ਦੇ ਆਸ-ਪਾਸ ਟੈਂਪਰੇਚਰ ਜਾਂਦੇ ਸੁਭਾਵਨਾ ਹੈਗੀ ਹੈ। ਸਸ ਨੂੰ ਵੀ ਦੇ ਸਰਕਾਰ ਨੇ ਇੱਕ ਅਗਾਉਂ ਦੀ ਚਪਤਮ ਚਪਤੇ ਹੋਏ ਬੱਚਿਆਂ ਲਈ ਖਾਸ ਪਿਆਰ ਕਰਦੇ ਹੋਏ ਸਕੂਲਾਂ ਚੋਂ ਛੁੱਟੀ ਕੀਤੀਆਂ ਇਸ ਤੋਂ ਇਲਾਵਾ ਬੱਚਿਆਂ ਤੋਂ ਇਲਾਵਾ ਗਰਭਵਤੀ ਔਰਤਾਂ ਅਤੇ ਬਜ਼ੁਰਗ ਉਹਨਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ ਜਿਹਦੇ ਰਿਗਾਰਡਿੰਗ ਅਸੀਂ ਬਾਰ-ਬਾਰ ਐਡਵਾਈਜ਼ਰੀਜ਼ ਵੀ ਜਾਰੀ ਕਰ ਰਹੇ ਹਾਂ ਪ੍ਰੈਸ ਮੀਡੀਆ ਜ਼ਰਾ ਹੀ ਸਾਨੂੰ ਸੰਪਰਕ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਤੋਂ ਵੀ ਜਾਣੀ ਨੁਕਸਾਨ ਤੋਂ ਬਚਿਆ ਜਾ ਸਕੇ ਕਿ ਜਿਹੜਾ ਲੂ ਦੇ ਕਾਰਨ ਹੀਟ ਸਟ੍ਰੋਕ ਹੋਣਾ ਉਹ ਜਾਣ ਲੇਵਾ ਹੋ ਸਕਦਾ ਹੈ ਤੇ ਜਿਹੜੇ ਜਿਵੇਂ ਮੈਂ ਗੱਲ ਕਰਾਂ ਉਹ ਵੀ ਸ਼ੁਰੂਆਤੀ ਲੱਛਣਾਂ ਦੇ ਤੌਰ ਤੇ ਜਿਹੜੇ ਦਛਣਾ ਅਧਨ ਗਰਮੀ ਦਾ ਜੇ ਅਗਰ ਲੂ ਲੱਗਦੀ ਹੈ ਸਰੀਰ ਨੂੰ ਤਾਂ ਸ਼ੁਰੂ ਚ ਜਿਹੜਾ ਬਾਡੀ ਦਾ ਤਾਪਮਾਨ ਜਦੋਂ ਵੱਧਦਾ ਤਾਂ ਥਕਾਵਟ ਘਬਰਾਹਟ ਤੇਜ ਪਸੀਨਾ ਆਉਣਾ ਤੇ ਦਰਕਰ ਤੇਜ਼ ਹੋ ਜਾਣੀ ਦਿਲ ਦੀ ਇਹ ਜਿਹੇ ਨਿਸ਼ਾਨੀਆਂ ਆਉਂਦੀਆਂ ਜੇਕਰ ਤੁਸੀਂ ਫਿਰ ਵੀ ਨਾ ਸੰਭਲਿਏ ਉਸ ਤੋਂ ਬਾਅਦ ਵੀ ਕੰਮ 'ਚ ਲੱਗੇ ਰਹੀਆਂ ਜਾਂ ਮਜਬੂਰੀ ਵਸਪੇ ਤੇ ਬਾਹਰ ਤੋਂ ਐਕਸਪੋਜ਼ਰ ਹੈਗਾ ਲੰਬਾ ਤਾਂ ਉਸ ਤੋਂ ਬਾਅਦ ਸਾਨੂੰ ਪੇਟਲੀਆਂ 'ਚ ਲੱਤਾਂ 'ਚ ਦਰਦ ਕੜਵਲ ਪੈਣੇ ਤੇ ਉਸ ਤੋਂ ਬਾਅਦ ਉਲਟੀਆਂ ਆਣੀਆਂ ਇਹ ਸਰੀਰ ਦੇ ਨਿਸ਼ਾਨੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਹਨ ਅਗਰ ਇਸ ਤੋਂ ਵੀ ਕੋਈ ਅੱਗੇ ਮਤਲਬ ਐਕਸਪੋజర్ ਰਵੇ ਫਿਰ ਬੇਹੋਸ਼ ਹੋ ਕੇ ਗਿਰ ਗਿਰ ਵੀ ਸਕਦਾ ਹੈ ਉਸ ਜੀਟ ਐਕਸੋਰਸ਼ਨ ਹੀਟਸ ਇਨਕੋ ਹੀਟ ਸਟ੍ਰੋਕ ਵਰਗੀ ਨੌਬਤ ਵੀ ਆ ਸਕਦੀ ਹੈ ਜਿਸ ਤੋਂ ਜੜੀ ਇੱਕ ਜਾਲ ਲੱਗ ਸਕਤ ਹੋ ਸਕਦੀ ਹੈ ਸੋ ਇਸ ਖਾਸ ਧਿਆਨ ਖੋਜੇ ਤਾਂ ਅੰਸਰ ਦੇਖਿਆ ਜਿਹੜਾ ਬੁਢਾਪੇ ਵਾਲਾ ਹੈ ਬਜ਼ੁਰਗ ਤੇ ਬੱਚੇ ਖਾਸ ਤੌਰ ਤੇ ਇਨਾ ਚੇ ਕੁਝ ਇਹ ਮੈਂ ਕੰਪਨਸੇਸ਼ਨ ਜਿਹੜੀ ਬੋਡੀ ਦੀ ਲਿਮਿਟਿਡ ਤੇ ਬਾਡੀ ਬਹੁਤ ਜ਼ਿਆਦਾ ਅਡਾਪਟ ਨਹੀਂ ਕਰ ਪਾਉਂਦੀ। ਪਛੁੱਤ ਹੀ ਗਰਮੀ ਦੇ ਮੌਸਮ ਦੇ ਸਪੇੜਿਆਂ ਦੇ ਕਾਰਨ ਉਹਨਾਂ ਦੇ ਹਾਰਟ ਦੇ ਉੱਪਰ ਅਸਰ ਦਾ ਹਾਰਟ ਅਟੈਕ ਵੀ ਆ ਜਾਂਦਾ। ਸੋ ਉਹ ਆਣਾ ਸ਼ੁਰੂ ਹੋ ਜਾਂਦਾ। ਸੋ ਇਸ ਤਰ੍ਹਾਂ ਜਿਵੇਂ ਜਿਹੜੇ ਮਜ਼ਦੂਰ ਨੇ, ਜਿਹੜੇ ਰਿਕਸ਼ਾ ਚਾਹ ਚਾਲਕ ਨੇ ਜਿਹੜੇ ਧੁੱਪ ਚ ਬਲਗਾਤਾਰ ਕੰਮ ਕਰ ਰਹੇ ਨੇ ਉਹਨਾਂ 'ਚ ਵੀ ਖਾਸ ਤੰਦ ਦੀ ਲੋਡ ਹੈਗੀ ਐ। ਜਿਹੜੀਆਂ ਚੀਜ਼ ਨਿਸ਼ਾਨੀ ਅਗਰ ਬਚਾਅ ਦੀ ਗੱਲ ਕਰੀਏ ਤਾਂ ਅਗਰ ਪਾਣੀ ਸੁਰਿਤ ਨੂੰ ਪੂਰਾ ਕਰਦੇ ਰਹੋ ਜਿਹੜੇ ਸੋਲਿਊਟ ਲਾਸ ਹੋ ਰਿਹਾ ਉਸ ਨੂੰ ਪੂਰਾ ਕਰਦੇ ਰਹੋ ਪਸੀਨੇ ਨਾਲ ਜਿਹੜੇ ਸਾਡੇ ਤਤ ਜਿਹੜੇ ਸੋਡੀਅਮ ਪੋਟਾਸ਼ੀਅਮ लॉस ਹੁੰਦਾ ਹੈ ਕਲੋਰਾਇਡ लॉस ਹੁੰਦਾ ਹੈ ਉਸ ਨੂੰ ਪੂਰਾ ਕਰਨ ਦੇ ਲਈ ਅਸੀਂ ਅਗਰ ਉਸ ਨੂੰ ORS ਦੇ ਮਾਧਿਅਮ ਨਾਲ ਹੀ ਜਾਂ ਫਿਰ ਉਸ ਨੂੰ ਨੇਚੁਰਲ ਜਿਹੜੇ ਸਾਡੇ ਨਿੰਬੂ ਪਾਣੀ ਸ਼ਕੰਧ ਵੀ ਲੱਸੀ ਜੂਸ ਜਾਂ ਇਸ ਤਰ੍ਹਾਂ ਦਾ ਆਪਣਾ ਕੋਈ ਵੀ ਜਿਹੜਾ ਨੇਚੁਰਲ ਫਰੂਟ ਵੀ ਹੈ ਅਗਰ ਤਰਬੂਜ਼ ਖਾ ਰਹੇ ਹੋ ਖਰਬੂਜਾ ਖਾ ਰਹੇ ਹੋ ਉਹਨਾਂ ਨਾਲ ਤਾਂ ਤਨਾ ਪੂਰਾ ਕਰ ਰਹੇ ਹੋ ਤਾਂ ਤੁਹਾਡੀ ਬੋਡੀ ਉਸ ਨੂੰ ਕੰਪਨਸੇਟ ਕਰ ਲੈਂਦੀ ਹੈ ਲੇਕਿਨ ਜਿਹੜੇ ਕੋਲ ਡਰਿੰਕ ਤੇ ਜਿਹੜੇ ਕੈਸ਼ ਤੌਰ ਤੇ ਇਰੀਟਡ ਡਰਿੰਕਸ ਨੇ ਜਿਹੜੇ ਗੈਸ ਵਾਲੇ ਜਿਹੜੇ ਕਿ ਆਪਾਂ ਕੋਲ ਡਰਿੰਕ ਕਹਿੰਦੇ ਨੇ ਉਹ ਕਿਸੇ ਤਰ੍ਹਾਂ ਉਸ ਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ ਕਿਉਂਕਿ ਉਹਦੇ ਨਾਲ ਜਿਹੜਾ ਐਸਿਡਿਕ ਨੈਚਰ ਹੁੰਦਾ ਹੈ ਤੇ ਉਸ ਤੋਂ ਬਾਡੀ ਚ ਯੂਰੀਨ ਆਉਟਪੁੱਟ ਵਜੋਂ ਹੁੰਦੀ ਹੈ ਮਤਲਬ ਕਿ ਪਾਣੀ ਦੀ ਨਿਕਾਸੀ ਹੁੰਦੀ ਹੈ ਸਰੀਰ ਤੋਂ ਸਭੋ ਪਾਣੀ ਅੰਦਰ ਜਾਂਦਾ ਨਹੀਂ ਸੋ ਉਹ ਫਾਇਦਾ ਕਰਦੀ ਵੀ ਹੈ ਨੁਕਸਾਨ ਕਰਦੀ ਹੈ ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ORS ਨਾਰੀਅਲ ਪਾਣੀ ਸਪੰਜਵੀ ਨਿੰਬੂ ਪਾਣੀ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਅਸੀਂ ਪਿਛਲੇ 2 ਮਹੀਨੇ ਤੋਂ ਨਿਗਰਾਨੀ ਸ਼ੁਰੂ ਕਰ ਦਿੱਤੀ ਹੈ ਸਰਵੇਲੈਂਸ ਸਟੱਡੀ ਚੱਲ ਰਹੀ ਹੈ ਡੇਲੀ ਰਿਪੋਰਟਿੰਗ ਸਾਰੇ ਹਸਪਤਾਲ ਜਿੱਥੇ ਐਮਐਸਵੀ 24 ਘੰਟੇ ਦੀ ਹੈਗੀ ਹੈ ਉਹ ਸਾਨੂੰ ਰਿਪੋਰ ਹਰਾ ਕੀ ਰੋਟੀ ਨੋਬਡੀ ਦੇ ਵਿੱਚ ਜਿਹੜੇ ਹਲਕੇ ਲੱchn ਵਾਲੇ ਹਨ ਜਿਵੇਂ ਗਰਮੀ ਦੇ ਕਾਰਨ ਬੱਚਿਆਂ ਚ ਉਲਟੀਆਂ ਲੱਗ ਰਹੀਆਂ ਕਈ ਵਾਰ ਕਬਰਾਟ ਹੋ ਰਹੀ ਹੈ ਅਜਿਹੇ ਕੇਸ ਸਕੂਲਾਂ ਵਿੱਚ ਹੋ ਰਹੇ ਨੇ ਉਹ ਜਿਹੇ ਕੇਸ ਸਿੰਪਲ ਕੇਸ ਆ ਰਹੇ ਨੇ ਕੋਈ ਗੰਭੀਰ ਕੇਸ ਨਹੀਂ ਸਾਹਮਣੇ ਆ ਰਹੇ ਕੋਈ ਅ ਕੈਂਪ ਤੇ ਰੂਪਕ ਵਿੱਚ ਤਾਂ ਨਹੀਂ ਕਿਉਂਕਿ ਸਕੂਲਾਂ ਛੁੱਟੀਆਂ ਹੋ ਚੁੱਕੀਆਂ ਨੇ ਤੇ ਐਸਾ ਕੋਈ ਇਕੱਠੇ ਲੋਕ ਨਹੀਂ ਅਸੀਂ ਸੋਸ਼ਲ ਮੀਡੀਆ ਪ੍ਰੈਸ ਮਾਧਿਅਮ ਇਹ ਸਭ ਮਾਧਿਮ ਦਾ ਇਸਤੇਮਾਲ ਕਰ ਰਹੇ ਹਾਂ ਪੋਸਟਰ ਪੋਸਟਰਸ ਲਗਾ ਰਹੇ ਹਾਂ ਜਿਹੜੇ ਸਾਡੇ ਕੋਲ ਹਸਪਤਾਲ 'ਚ ਮਰੀਜ਼ ਆ ਰਹੇ ਆ ਉਹਨਾਂ ਦਾ ਅਦਿਵਾਰੀ ਜਾਗਰੂਕ ਕਰ ਰਹੇ ਨੇ ਇਹਦੇ ਰਿਗਾਰਡਿੰਗ ਕੋਈ ਇਸ ਤਰ੍ਹਾਂ ਦੀ ਚੀਜ਼ ਦੀ ਲੋੜ ਨਹੀਂ ਇਹ ਖਾਸ ਇੱਥੇ ਕੋਈ ਕੋਈ ਭੀੜ ਇਕੱਠ ਹੋ ਰਿਹਾ ਕੋਈ ਮਾਸ ਕੈਵਰਿੰਗ ਹੋ ਰਹੀ ਹੈ ਉਸ ਨੂੰ ਅਵੋਇਡ ਕਰਨ ਲਈ ਕਹਿੰਦੇ ਆ